ਭਾਜਪਾ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਹੇਠ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਭਾਜਪਾ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਹੇਠ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਦੀ ਯਾਦ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਇਸ ਮੌਕੇ ਗੁਰਦੇਵ ਸ਼ਰਮਾ ਦੇਬੀ ਨੇ ਕਿਹਾ ਕਿ ਖੂਨਦਾਨ ਮਹਾਂਦਾਨ ਹੈ ਅਤੇ ਖੂਨਦਾਨ ਕਰਨ ਨਾਲ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਨਹੀਂ ਹੁੰਦੀ। ਉਹਨਾਂ ਨੌਜਵਾਨਾਂ ਨੂੰ ਖੂਨਦਾਨ ਲਈ ਅੱਗੇ ਆਉਣ ਦੀ ਅਪੀਲ ਕਰਦਿਆਂ ਕਿਹਾ ਕਿ ਇੱਕ ਬੂੰਦ ਖੂਨ ਨਾਲ ਕਈ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਲੁਧਿਆਣਾ ਤੋਂ ਮਹੇਸ਼ ਦੀ ਖਾਸ ਰਿਪੋਰਟ।
ਹਾਂਜੀ ਸਰ, ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਹਰ ਸਾਲ ਦੀ ਤਰ੍ਹਾਂ ਲਾਲਾ ਜਗਤ ਨਾਰਾਇਣ ਜੀ ਦੇ ਜਿਹੜੀ ਸ਼ਹੀਦੀ ਦਿਵਸ ਦੇ ਉੱਪਰ ਹਰ ਸਾਲ ਜਿਹੜਾ ਵੇ ਖੂਨਦਾਨ ਕੈਂਪ ਲੱਗਦਾ ਹੈ ਔਰ ਲੋਕ ਆਪ ਆਪ ਇਸ ਦਿਨ ਦੇ ਉੱਪਰ ਆਪ ਜਿਹੜੇ ਨੇ ਖੂਨਦਾਨ ਕਰਨ ਆਉਂਦੇ ਨੇ, ਕਿਉਂ ਕਿ ਅੱਜ ਕੱਲ੍ਹ ਜਿਹੜਾ ਸਾਡਾ ਯੁਵਾ ਹੈ, ਉਹ ਚਾਹੁੰਦਾ ਹੈ ਪੰਜਾਬ ਦੇ ਜਿਹੜੇ ਨੌਜਵਾਨ ਨੇ ਸਹੀ ਰਸਤੇ ਤੇ ਚੱਲਣ, ਨਸ਼ਾ ਮੁਕਤ ਹੋਵੇ ਔਰ ਖੂਨਦਾਨ ਕਰਕੇ ਕਿਸੇ ਦੀ ਅਸੀਂ ਜ਼ਿੰਦਗੀ ਬਚਾ ਸਕੀਏ। ਔਰ ਤੁਸੀਂ ਦੇਖਿਆ ਹੋਣਾ ਵੀ ਕਿ ਸੈਂਕੜਿਆਂ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਵੇ ਅੱਜ ਇਕੱਠ ਜਿਹੜਾ ਹੋਇਆ ਵੇ ਔਰ ਇਹ ਸਭ ਆਪਣੀ ਮਰਜ਼ੀ ਦੇ ਨਾਲ ਜਿਹੜਾ ਕਿ ਖੂਨਦਾਨ ਕਰਨ ਆ ਰਹੇ ਨੇ ਵੀ ਅਸੀਂ ਕਿਸੇ ਦਾ ਭਲਾ ਕਰ ਸਕੀਏ, ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਔਰ ਬਸ ਸਭ ਤੋਂ ਖੁਸ਼ੀ ਦੀ ਗੱਲ ਇਹ ਵੀ ਅੱਜ ਮੈਂ ਦੇਖਿਆ ਦੋ ਤਿੰਨ ਭੈਣਾਂ ਆਈਆਂ, ਉਹ ਕਹਿੰਦੇ ਅਸੀਂ ਵੀ ਖੂਨਦਾਨ ਕਰਨਾ ਹੈ, ਵੀ ਸਾਡਾ ਵੀ ਜਿਹੜਾ ਖੂਨ ਕਿਸੇ ਦੇ ਕੰਮ ਆ ਸਕੇ। ਤੇ ਮੈਂ ਉਹਨਾਂ ਭੈਣਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਆ ਕੇ ਖੂਨਦਾਨ ਜਿਹੜੇ ਕਰਕੇ ਗਈਆਂ ਨੇ। ਤੇ ਔਰ ਸਾਰੇ ਮੇਰੇ ਦੋਸਤ, ਮੇਰੇ ਮਿੱਤਰ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ।
ਨੌਜਵਾਨਾਂ 'ਚ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ।
ਹਾਂ, ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਜੀ ਕਿ ਸੈਂਕੜਿਆਂ ਦੇ ਹਿਸਾਬ ਦੇ ਨਾਲ ਜਿਹੜਾ ਵੇ ਖੂਨਦਾਨ ਕਰਨ ਆਏ ਨੇ ਤੇ ਅਸੀਂ ਸਾਰੇ ਧੰਨਵਾਦ ਕਰਦੇ ਹਾਂ। ਅੱਜ ਸਾਡੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ, ਮਤਲਬ ਮੈਂ ਕਹਿ ਸਕਦਾ ਪੰਜਾਬ, ਅੱਧਾ ਪੰਜਾਬ ਸਾਡਾ ਜਿਹੜਾ ਹੈ, ਜ਼ਿਮੀਂਦਾਰ ਜਿਹੜੇ ਨੇ ਭਰਾਵਾਂ ਦੇ ਮਕਾਨ ਢਹਿ ਚੁੱਕੇ ਨੇ, ਉਹਨਾਂ ਦੇ ਆਪਣੇ ਮੱਝਾਂ ਗਾਵਾਂ ਜਿਹੜੀਆਂ ਨੇ ਉਹ ਨੁਕਸਾਨ ਹੋ ਚੁੱਕੇ ਨੇ ਔਰ ਜ਼ਮੀਨਾਂ ਦੇ ਵਿੱਚ 2-2, 3-3 ਕਿੱਲੇ, ਜਿਹੜੇ 3-3 ਫੁੱਟ ਜਿਹੜੀ ਗਾਰ ਆ ਚੁੱਕੀ ਹੈ, ਰੇਤਾ ਆ ਚੁੱਕਾ ਵੇ। ਔਰ ਅੱਜ ਉਹਨੂੰ ਦੇਖਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਸਪੈਸ਼ਲ ਪੰਜਾਬ ਤੇ ਦੌਰੇ ਤੇ ਆਏ ਨੇ ਤੇ ਅਸੀਂ ਆਸ ਕਰਾਂਗੇ ਵੀ ਪੰਜਾਬ ਦੇ ਹਿੱਤ ਵਾਸਤੇ ਪੰਜਾਬ ਨੂੰ ਵੱਧ ਤੋਂ ਵੱਧ ਸਹਾਇਤਾ ਜਿਹੜੀ ਹੈ ਉਹ ਸਾਡੇ ਦੇਸ਼ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਦੇ ਕੇ ਜਾਣਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ, ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇੱਕੋ ਹੀ ਆਪਣੇ ਭਰਾਵਾਂ ਨੂੰ ਅਪੀਲ ਕਰਾਂਗਾ ਵੀ ਖੂਨਦਾਨ ਜਿਹੜਾ ਵੇ, ਦੇਖੋ ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਬਹੁਤ ਸਾਰੀਆਂ ਬਿਮਾਰੀਆਂ ਨੇ ਔਰ ਕਿਸੇ ਨੂੰ ਵੀ ਖੂਨ ਦੀ ਜ਼ਰੂਰਤ ਪੈ ਸਕਦੀ, ਕਿਸੇ ਜ਼ਿੰਦਗੀ ਬਚਾਉਣ ਵਾਸਤੇ ਖੂਨ ਦੀ ਜ਼ਰੂਰਤ ਪੈ ਸਕਦੀ ਹੈ। ਆਓ ਅਸੀਂ ਇੱਕ ਤੇ ਨਸ਼ਾ ਮੁਕਤ ਜਿਹੜਾ ਵੇ ਉਹ ਪੰਜਾਬ ਬਣਾਈਏ ਔਰ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਈਏ।
ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਕਿਦਵਈ ਨਗਰ 'ਚ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਬਰਸੀ ਤੇ ਉਹਨਾਂ ਨੂੰ ਸਮਰਪਿਤ ਕਰਕੇ ਖੂਨਦਾਨ ਕੈਂਪ ਲਗਾਇਆ। ਸਾਰੇ ਨੌਜਵਾਨ ਵਰਗ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਇਲਾਕੇ ਦੇ ਨੌਜਵਾਨ, ਇਲਾਕੇ ਦੇ ਲੋਕ, ਸਾਡੇ ਕੌਂਸਲਰ ਹੈਪੀ ਜੀ, ਗੁਰਦੀਪ ਸਿੰਘ ਨੀਟੂ ਜੀ, ਟੰਡਨ ਸਾਹਿਬ, ਅਗਨੋਤਰੀ ਜੀ, ਸਾਰੇ ਸਤਿਕਾਰਯੋਗ ਸਾਥੀ, ਜੋਰ ਸਾਹਿਬ ਸਾਡੇ ਮੰਡਲ ਪ੍ਰਧਾਨ, ਇਹ ਸਾਰੇ ਰਲ ਮਿਲ ਕੇ ਇਹਦੇ 'ਚ ਉਪਰਾਲਾ ਕਰ ਰਹੇ ਨੇ। ਮੈਂ ਸਭ ਨੂੰ ਵਧਾਈ ਦਿੰਦਾ, ਕਿਉਂਕਿ ਇਹ ਉਪਰਾਲਾ ਜਿਹੜਾ ਕਿਸੇ ਦੀ ਵੀ ਜ਼ਿੰਦਗੀ ਬਚਾਉਣ ਦੇ ਵਿੱਚ ਆਪਣਾ ਬਹੁਮੁੱਲਿਆ ਯੋਗਦਾਨ ਪਾ ਸਕਦਾ, ਔਰ ਇਹ ਛੋਟੇ ਛੋਟੇ ਕੰਮ ਜਿਹੜੇ ਆ ਨੌਜਵਾਨਾਂ ਨੂੰ ਸਮਾਜ ਦੀ ਨਵੀਂ ਸੰਰਚਨਾ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਔਰ ਇੱਥੇ ਕੈਂਪ ਚੱਲਣੇ ਚਾਹੀਦੇ। ਚਲੋ ਇਹਦੇ ਦਿਨ ਤਾਂ ਮਨਾ ਰਹੇ ਆ ਵੀ ਅੱਗੇ ਤੋਂ ਇੱਥੇ ਦੇ ਕੈਂਪ ਲਾਣੇ ਚਾਹੀਦੇ ਹਰ ਮਹੀਨੇ।
ਅੱਗੇ ਵੀ ਲੱਗਦੇ ਨੇ, ਅੱਗੇ ਨੂੰ ਵੀ ਲੱਗਦੇ ਰਹਿਣਗੇ, ਕਿਉਂਕਿ ਦੇਖੋ ਵੈਸੇ ਵੀ ਭਾਰਤੀ ਜਨਤਾ ਪਾਰਟੀ ਦਾ ਵਰਕਰ ਰਾਜਨੀਤੀ ਤੋਂ ਜ਼ਿਆਦਾ ਸੇਵਾ ਨੂੰ ਸਮਰਪਿਤ ਹੋ ਕੇ ਜ਼ਿਆਦਾ ਕੰਮ ਕਰਦਾ। 17 ਤੋਂ ਮੋਦੀ ਜੀ ਦਾ ਜਨਮ ਦਿਨ ਹੈ 17 ਸਤੰਬਰ ਨੂੰ, ਔਰ 2 ਅਕਤੂਬਰ ਨੂੰ ਮਹਾਤਮਾ ਗਾਂਧੀ ਜੀ ਦਾ, ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਆ। ਇਹ ਸਾਰਾ 15 ਦਿਨ ਅਸੀਂ ਵੈਸੇ ਵੀ ਸੇਵਾ ਪਖਵਾੜੇ ਦੇ ਰੂਪ ਚ ਮਨਾ ਰਹੇ ਹਾਂ, ਔਰ ਇਹ ਸੇਵਾ ਪਖਵਾੜਾ ਇਸ ਵਾਰ ਅਸੀਂ ਸਮਰਪਿਤ ਕਰ ਰਹੇ ਹਾਂ ਜੋ ਪੰਜਾਬ ਦੇ ਉੱਤੇ ਐਡੀ ਮੁਸੀਬਤ ਆਈ ਆ ਹੜ੍ਹਾਂ ਦੇ ਰੂਪ 'ਚ, ਪੰਜਾਬ ਦੀ ਜਨਤਾ ਉਹਨੂੰ ਝੱਲ ਰਹੀ ਆ। ਅਸੀਂ ਕਿਸੇ ਵੀ ਰੂਪ 'ਚ, ਚਾਹੇ ਉਹ ਬਲੱਡ ਡੋਨੇਸ਼ਨ ਕਰਕੇ, ਚਾਹੇ ਉਹ ਮੈਡੀਕਲ ਕੈਂਪ ਲਗਾ ਕੇ, ਕਿਸੇ ਦੀ ਵੀ ਜ਼ਰੂਰਤਮੰਦ ਦੀ ਮਦਦ ਕਰਕੇ ਉਹਨੂੰ ਇਹਨਾਂ ਢੰਗ ਦੇ ਨਾਲ ਇਹਨੂੰ ਮਨਾਵਾਂਗੇ, ਜਿਹਦੇ ਨਾਲ ਅਸੀਂ ਉਹ ਆਪਣੇ ਪੰਜਾਬੀ ਵੀਰ ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਕੰਮ ਕਰ ਸਕੀਏ।
ਸਰ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਤੇ ਕੀ ਕੁਝ ਐਲਾਨ ਕਰਕੇ ਜਾਣਗੇ ਹੈ?
ਬਿਲਕੁਲ, ਕਿਉਂ ਨਹੀਂ ਕਰਕੇ ਜਾਣਗੇ? ਪ੍ਰਧਾਨ ਮੰਤਰੀ ਦਾ ਦਿਲੋਂ ਸਭ ਤੋਂ ਵੱਧ ਸਤਿਕਾਰ, ਪੰਜਾਬ ਦੀ ਪਵਿੱਤਰ ਇਹ ਕੁਰਬਾਨੀ ਵਾਲੀ ਧਰਤੀ, ਗੁਰੂਆਂ ਦੀ ਧਰਤੀ ਨਾਲ ਉਹਨਾਂ ਦਾ ਬਹੁਤ ਵੱਡਾ ਲਗਾਅ ਆ, ਔਰ ਅੱਜ ਪੰਜਾਬ ਤੇ ਮੁਸੀਬਤ ਆਈ ਹੈ ਤਾਂ ਪ੍ਰਧਾਨ ਮੰਤਰੀ ਜੀ ਡਟ ਕੇ ਪੰਜਾਬੀਆਂ ਦੇ ਨਾਲ ਖੜ੍ਹੇ ਨੇ।